ਪਤਿਤ ਪਾਵਨ ਜਾਗਤ ਜੋਤ, ਜੁਗੋ ਜੁਗ ਅਟਲ। ਛਤਰ ਚਬਰ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਹੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ: ਮਿਥਨ ਮੋਹ ਅਗਨ ਸੋਕ ਸਾਗਰ। ਮਿਥਨ ਦਾ ਮਤਲਬ ਹੈ ਨਾਸਵੰਤ, ਅਗਨ ਕਹਿੰਦੇ ਨੇ ਤ੍ਰਿਸ਼ਨਾ ਦੀ ਅੱਗ ਨੂੰ, ਸੋਕ ਦਾ ਮਤਲਬ ਹੈ ਸ਼ੋਕ ਜਾਂ ਚਿੰਤਾ, ਸਾਗਰ ਕਹਿੰਦੇ ਨੇ ਸਮੁੰਦਰ ਨੂੰ। ਵੀ ਨਾਸਵੰਤ ਪਦਾਰਥਾਂ ਦੇ ਮੋਹ ਤੇ ਤ੍ਰਿਸ਼ਨਾ ਦੀ ਅੱਗ ਔਰ ਚਿੰਤਾ ਦੇ ਸਮੁੰਦਰ ਵਿੱਚੋਂ ਕਰ ਕਿਰਪਾ ਉਦਰ ਹਰ ਨਾਗਰ। ਉਦਰ ਦਾ ਮਤਲਬ ਹੈ ਬਚਾਉਣਾ, ਹਰ ਨਾਗਰ ਕਹਿੰਦੇ ਨੇ ਉਸ ਸੋਹਣੇ ਹਰੀ ਨੂੰ, ਪ੍ਰਮਾਤਮਾ ਨੂੰ। ਵੀ ਹੇ ਸੋਹਣੇ ਹਰੀ, ਹੇ ਪ੍ਰਮਾਤਮਾ, ਕਿਰਪਾ ਕਰਕੇ ਸਾਨੂੰ ਬਚਾ ਲੈ ਨਾਸਵੰਤ ਪ- ਪਦਾਰਥਾਂ ਦੇ ਮੋਹ ਚੋਂ, ਤ੍ਰਿਸ਼ਨਾ ਦੀ ਅੱਗ ਵਿੱਚੋਂ ਤੇ ਚਿੰਤਾ ਦੇ ਸਮੁੰਦਰ ਵਿੱਚੋਂ। ਚਰਨ ਕਮਲ ਸਰਣਾਏ ਨਰਾਇਣ। ਹੇ ਨਰਾਇਣ, ਅਸੀਂ ਜੀਵ ਤੇਰੇ ਸੋਹਣੇ ਚਰਨਾਂ ਦੀ ਸ਼ਰਨ ਵਿੱਚ ਆਏ ਹਾਂ। ਦੀਨਾ ਨਾਥ ਭਗਤ ਪਰਾਇਣ। ਪਰਾਇਣ ਦਾ ਮਤਲਬ ਆਸਰਾ। ਹੇ ਗਰੀਬਾਂ ਦੇ ਖਸਮ, ਹੇ ਭਗਤਾਂ ਦੇ ਆਸਰੇ, ਸਾਨੂੰ ਵਿਕਾਰਾਂ ਤੋਂ ਬਚਾ ਲੈ। ਰਹਾਉ। ਅਨਾਥਾਂ ਨਾਥ ਭਗਤ ਪੈ ਮੇਟਣਾ। ਮਹਾਰਾਜ ਕਹਿੰਦੇ, ਹੇ ਨਿਆਸਰਿਆਂ ਦੇ ਆਸਰੇ, ਹੇ ਭਗਤਾਂ ਦੇ ਸਾਰੇ ਡਰ ਦੂਰ ਕਰਨ ਵਾਲੇ ਪ੍ਰਮਾਤਮਾ, ਮੈਨੂੰ ਗੁਰੂ ਦੀ ਸੰਗਤ ਬਖਸ਼। ਸਾਧ ਸੰਗ ਜਮਦੂਤ ਨ ਭੇਟਣਾ। ਗੁਰੂ ਦੀ ਸੰਗਤ ਦੇ ਵਿੱਚ ਰਿਹਾ, ਜਮਦੂਤ ਵੀ ਨੇੜੇ ਨਹੀਂ ਢੁੱਕਦੇ ਤੇ ਮੌਤ ਦਾ ਡਰ ਹੋ ਨਹੀਂ ਸਕਦਾ। ਜੀਵਨ ਰੂਪ ਅਨੂਪ ਦਇਆਲਾ। ਹੇ ਜ਼ਿੰਦਗੀ ਦੇ ਸੋਮੇ, ਹੇ ਅਦੁੱਤੀ ਪ੍ਰਭੂ, ਹੇ ਦਇਆ ਦੇ ਘਰ, ਆਪਣੀ ਸਿਫਤ ਸਲਾਹ ਬਖਸ਼ੋ। ਰਵਣ ਗੁਣਾ ਕਟੀਐ ਜਮ ਜਾਲਾ। ਤੇਰੇ ਗੁਣਾਂ ਨੂੰ ਯਾਦ ਕੀਤਿਆਂ ਮੌਤ ਦੀ ਫਾਹੀ ਕੱਟੀ ਜਾਂਦੀ ਹੈ। ਅੰਮ੍ਰਿਤ ਨਾਮ ਰਸਨ ਨਿਤ ਜਾਪੈ। ਅੰਮ੍ਰਿਤ ਕਹਿੰਦੇ ਨੇ ਆਤਮਿਕ ਜੀਵਨ ਦੇਣ ਵਾਲਾ, ਰਸਨਾ ਕਹਿੰਦੇ ਨੇ ਜੀਭ ਨੂੰ। ਕਹਿੰਦੇ ਵੀ ਜਿਹੜਾ ਮਨੁੱਖ ਆਪਣੀ ਜੀਭ ਨਾਲ ਸਦਾ ਆਤਮਿਕ ਜੀਵਨ ਦੇਣ ਵਾਲਾ ਹਰੀ ਨਾਮ ਜਪਦਾ ਹੈ, ਰੋਗ ਰੂਪ ਮਾਇਆ ਨਾ ਵਿਆਪੈ।
ਕਹਿੰਦੇ ਉਸ ਉੱਤੇ ਮਾਇਆ ਜ਼ੋਰ ਨਹੀਂ ਪਾ ਸਕਦੀ, ਜਿਹੜੀ ਸਾਰੇ ਰੋਗਾਂ ਦਾ ਮੂਲ ਹੈ। ਜਪ ਗੋਬਿੰਦ ਸੰਗੀ ਸਭ ਤਾਰੇ। ਸੰਗੀ ਦਾ ਮਤਲਬ ਹੈ ਸਾਥੀ। ਕਹਿੰਦੇ ਭਾਈ ਸਦਾ ਪਰਮਾਤਮਾ ਦਾ ਨਾਮ ਜਪਿਆ ਕਰ, ਜਿਹੜਾ ਨਾਮ ਜਪਦਾ ਹੈ ਉਹ ਆਪਣੇ ਸਾਰੇ ਸੰਗੀ ਸਾਥੀਆਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਪੋਹਤ ਨਾਹੀ ਪੰਚ ਬਟਵਾਰੇ। ਪੰਚ ਦਾ ਮਤਲਬ ਹੈ ਪੰਜ, ਬਟਵਾਰੇ ਕਹਿੰਦੇ ਨੇ ਲੁਟੇਰੇ, ਡਾਕੂ। ਕੌਣ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਜਿਹੜੇ ਹਮੇਸ਼ਾ ਮਨੁੱਖ ਦੀ ਲੁੱਟ ਕਰਦੇ ਰਹਿੰਦੇ ਹਨ। ਪੰਜ ਲੁਟੇਰੇ ਕਹਿੰਦੇ ਉਸ ਉੱਤੇ ਦਬਾਅ ਨਹੀਂ ਪਾ ਸਕਦੇ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ। ਮਨ ਬਚ ਕਰਮ ਪ੍ਰਭ ਏਕ ਧਿਆਏ। ਜਿਹੜਾ ਮਨੁੱਖ ਆਪਣੇ ਮਨ ਨਾਲ, ਕੰਮਾਂ ਨਾਲ ਇੱਕ ਪਰਮਾਤਮਾ ਦਾ ਧਿਆਨ ਧਰੀ ਰੱਖਦਾ ਹੈ, ਉਸ ਉੱਤੇ ਪੰਜੇ ਵਿਕਾਰ ਨੇ ਜਿਹੜੇ ਜ਼ੋਰ ਨਹੀਂ ਪਾ ਸਕਦੇ। ਸਰਬ ਫਲਾ ਸੋਈ ਜਨ ਪਾਏ। ਉਹੀ ਮਨੁੱਖ ਮਨੁੱਖਾ ਜਨਮ ਦੇ ਸਾਰੇ ਫਲ ਹਾਸਲ ਕਰ ਲੈਂਦਾ, ਜਿਹੜਾ ਮਨੁੱਖ ਆਪਣੇ ਮਨ ਨਾਲ, ਕੰਮਾਂ ਨਾਲ, ਪਰਮਾਤਮਾ ਨਾਲ ਪਿਆਰ ਪਿਆਰ ਪਾਉਂਦਾ ਹੈ। ਧਾਰ ਆਨ ਗੁਰੂ ਆਪਣਾ ਪ੍ਰਭ ਕੀਨਾ। ਪਰਮਾਤਮਾ ਨੇ ਕਿਰਪਾ ਕਰਕੇ ਜਿਸ ਮਨੁੱਖ ਨੂੰ ਆਪਣਾ ਬਣਾ ਲਿਆ, ਕੇਵਲ ਨਾਮ ਭਗਤ ਰਸ ਦੀਨਾ। ਕਹਿੰਦੇ ਉਸ ਨੂੰ ਉਹ ਪਰਮਾਤਮਾ ਨੇ ਆਪਣਾ ਨਾਮ ਬਖਸ਼ਿਆ ਔਰ ਉਸ ਨੂੰ ਆਪਣੀ ਭਗਤੀ ਦਾ ਸਵਾਦ ਦਿੱਤਾ। ਆਦਿ ਮੱਧ ਅੰਤ ਪ੍ਰਭ ਸੋਈ। ਮਹਾਰਾਜ ਕਹਿੰਦੇ ਨੇ ਭਾਈ ਉਹ ਪਰਮਾਤਮਾ ਹੀ ਜਗਤ ਦੇ ਸ਼ੁਰੂ ਤੋਂ ਹੈ, ਹੁਣ ਵੀ ਹੈ ਤੇ ਜਗਤ ਦੇ ਅਖੀਰ ਵਿੱਚ ਵੀ ਉਹ ਰਹੇਗਾ। ਤੇ ਨਾਨਕ ਤਿਸ ਬਿਨ ਅਵਰ ਨ ਕੋਈ। ਹੇ ਨਾਨਕ, ਉਸ ਤੋਂ ਬਿਨਾਂ ਔਰ ਉਸ ਦੇ ਵਰਗਾ ਹੋਰ ਕੋਈ ਨਹੀਂ ਹੈ, ਉਸ ਵਰਗਾ ਕੋਈ ਨਹੀਂ ਬਣ ਸਕਦਾ। ਸੋ ਆਓ ਗੁਰੂ ਕਿਰਪਾ ਕਰੇ, ਸਾਡੇ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖੇ। ਇੱਕੋ ਪਰਮਾਤਮਾ ਨੂੰ ਸਿਮਰੀਏ, ਜਿਹੜਾ ਆਦਿ ਵਿੱਚ, ਅੰਤ ਵਿੱਚ ਤੇ ਅਖੀਰ ਵਿੱਚ, ਆਦਿ ਮੱਧ ਅਤੇ ਅਖੀਰ ਵਿੱਚ ਵੀ ਜਿਹੜਾ ਹਾਜ਼ਰ ਨਾਜ਼ਰ ਹੈ। ਅਕਾਲ ਪੁਰਖ ਪਰਮਾਤਮਾ ਨੂੰ ਸਿਮਰੀਏ, ਉਹਦਾ ਧਿਆਨ ਧਰੀਏ, ਤਾਂ ਹੀ ਸਾਡੇ ਜਿਹੜੇ ਕਾਰਜ ਹਨ ਉਹ ਸਫਲੇ ਹੋਣੇ ਹਨ। ਆਓ ਗੁਰੂ ਸਾਹਿਬ ਸਭਨਾਂ ਪਰ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਬਖਸ਼ਣ, ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪਿਆਰ ਇਤਫਾਕਤਾ ਦੀ ਦਾਤ ਤੇ ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨਤਾ ਸਹਿਤ ਸੰਪੂਰਨਤਾ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।